ਸਲੋ ਰਿਲੀਜ਼ਿੰਗ ਪ੍ਰੋਟੀਨ ਕਿਵੇਂ ਆ? ਤੁਸੀਂ ਦੇਖੋਗੇ, ਇੱਕ ਤਾਂ ਆਪਾਂ ਪ੍ਰੋਟੀਨ ਪੀਤਾ, ਸਰੀਰ ਨੇ ਪੂਰੀ ਬਾਡੀ ਦੇ ਵਿੱਚ ਮਿਕਸ ਅਪ ਹੋਇਆ, ਡਾਈਜੈਸਟ ਹੋਇਆ, ਉਹ ਚੋਂ ਐਨਰਜੀ ਸਕ ਆਊਟ ਕੀਤੀ ਤੇ ਉਹਦੀ ਅੱਗੇ ਜਾ ਕੇ ਮਲ ਬਣਿਆ, ਪੋਟੀ ਬਣੀ, ਉਹ ਨਿਕਲ ਗਿਆ। ਪ੍ਰੋਟੀਨ ਜਿਹੜਾ ਉਹ ਚੋਂ ਲੈਣਾ ਸੀ ਉਹ ਲੈ ਲਿਆ।
ਠੀਕ ਹੈ।
ਕੈਸੀਨ ਦੀ ਖਾਸੀਅਤ ਕੀ ਹੁੰਦੀ ਆ? ਕੈਸੀਨ ਦੀ ਖਾਸੀਅਤ ਹੁੰਦੀ ਆ ਉਹ ਹੌਲੀ ਹੌਲੀ ਨਿਕਲਦਾ, ਹੌਲੀ ਹੌਲੀ ਸਰੀਰ 'ਚ ਰਚਦਾ, ਹੌਲੀ ਹੌਲੀ ਸਰੀਰ ਨੂੰ ਲੱਗਦਾ, ਤਾਂ ਉਹਨੂੰ ਟਾਈਮ ਮਿਲ ਜਾਂਦਾ। ਅੱਛਾ, ਆਪਣੇ ਬਜ਼ੁਰਗ ਰਾਤ ਨੂੰ ਦੁੱਧ ਪੀਂਦੇ ਸੀਗੇ, ਕਿਉਂਕਿ ਬਾਈ ਅੱਗੇ 12 ਘੰਟੇ ਅਸੀਂ ਦੁੱਧ ਨਹੀਂ ਪੀਣਾ, ਅਸੀਂ ਕੋਈ ਖੁਰਾਕ ਨਹੀਂ ਖਾਣੀ। ਤਾਂ ਆਹ ਜਦੋਂ ਹੁਣ ਦੁੱਧ ਪੀ ਲਿਆ ਰਾਤ ਨੂੰ, ਤਾਂ ਸਾਰੀ ਰਾਤ ਹੌਲੀ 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 ਸਾਰੇ ਵਾਈਟਲ ਆਰਗਨਸ ਨੂੰ ਪ੍ਰੋਟੀਨ ਦੀ ਮਾਤਰਾ, ਤਾਕਤ ਦਿੰਦਾ ਰਹੂਗਾ, ਸਪਲਾਈ ਕਰਦਾ ਰਹੂਗਾ। ਹੁਣ ਦਿੱਕਤ ਕਿੱਥੇ ਆ ਗਈ? ਦੁੱਧ ਦੇ ਪੀਂਦੇ ਆਪਾਂ ਤਾਂ ਪੀਤਾ ਕੈਸੀਨ ਵਾਸਤੇ, ਪ੍ਰੋਟੀਨ ਵਾਸਤੇ, ਪਰ ਦੁੱਧ ਦੇ ਨਾਲ ਆਪਾਂ ਨੂੰ ਕੀ ਮਿਲਿਆ? Uric acid. ਉਹਦਾ ਕਾਰਨ ਪੱਠੇ ਕਿਹੜੇ ਪਏ ਸੀ? ਯੂਰੀਏ ਵਾਲੇ।